ਕੀ ਭਗਵੰਤ ਮਾਨ ਦੀ ਕੁਰਸੀ ਜਾਣ ਵਾਲੀ ਹੈ? ਕੀ ਪੰਜਾਬ ਨੂੰ ਨਵਾਂ ਮੁੱਖ ਮੰਤਰੀ ਮਿਲਣ ਵਾਲਾ ਹੈ? ਕੀ ਖਰਾਬ ਮੌਸਮ ਨੇ ਪੰਜਾਬ ਦਾ ਸਿਆਸੀ ਮੌਸਮ ਬਦਲ ਦਿੱਤਾ? ਇਸੇ ਮੁੱਦੇ ਤੇ ਗੱਲਬਾਤ ਕਰਾਂਗੇ। ਬੇਸ਼ੱਕ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਨੇ, ਪਰ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਜਾਂ ਛਵੀ ਨਿਖਾਰਨ ਵਿੱਚ ਸਿਰਫ ਲੋਕਾਂ ਨੇ ਭਗਵੰਤ ਮਾਨ ਦਾ ਚਿਹਰਾ ਦੇਖਿਆ ਸੀ ਅਤੇ ਉਸ ਦੀਆਂ ਕਈਆਂ ਗੱਲਾਂ ਉੱਤੇ ਭਰੋਸਾ ਕਰਕੇ ਲੋਕਾਂ ਨੇ ਸਭ ਪਾਰਟੀਆਂ ਨੂੰ ਨਕਾਰ ਕੇ ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਸੁਪਨਿਆਂ ਤੋਂ ਵੱਡੀ ਜਿੱਤ ਦਿੱਤੀ ਅਤੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਰੁਤਬੇ ਤੇ ਬਿਠਾਇਆ ਸੀ। ਭਗਵੰਤ ਮਾਨ ਦੀ ਕਾਰਗੁਜ਼ਾਰੀ ਕਿਵੇਂ ਦੀ ਰਹੀ, ਉਹ ਸਭ ਦਾ ਆਪਣਾ ਆਪਣਾ ਨਜ਼ਰੀਆ, ਪਰ ਇੱਕ ਗੱਲ ਸਪਸ਼ਟ ਹੈ ਕਿ ਭਗਵੰਤ ਮਾਨ ਨੇ ਜੋ ਕਮਾਈ ਆਪਣੀ ਕਮੇਡੀ ਕਲਾਕਾਰੀ ਦੇ ਸਮੇਂ ਵਿੱਚ ਕੀਤੀ, ਇਹ ਉਸ ਦਾ ਫਲ ਸੀ, ਕਿਉਂਕਿ ਉਹਨਾਂ ਨੇ ਲੋਕਾਂ ਦੇ ਮੁੱਦੇ ਚੁੱਕੇ ਤੇ ਹਿੰਮਤ ਰੱਖ ਕੇ ਸੱਚ ਬੋਲਿਆ, ਜੋ ਲੋਕਾਂ ਨੂੰ ਪਸੰਦ ਆਇਆ ਤੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਇਸ ਰੁਤਬੇ ਤੇ ਪਹੁੰਚਾ ਦਿੱਤਾ ਜਿਸ ਬਾਰੇ ਕਦੇ ਉਹ ਸੁਪਨਾ ਲੈਂਦੇ ਸੀ। ਇਹ ਹੁਣ ਅੱਗੇ ਭਗਵੰਤ ਮਾਨ ਦੀ ਜ਼ਿੰਮੇਵਾਰੀ ਜਾਂ ਕਾਰਜ ਕੁਸ਼ਲਤਾ ਹੈ ਕਿ ਉਹ ਉਸ ਨੂੰ ਕਾਇਮ ਰੱਖ ਸਕਦੇ ਨੇ ਜਾਂ ਨਹੀਂ। ਗੁਰਿੰਦਰਪਾਲ ਸਿੰਘ ਧਨੌਲਾ ਕਹਿੰਦੇ ਨੇ ਕਿ ਭਗਵੰਤ ਮਾਨ ਇੱਕ ਵਧੀਆ ਮੁੱਖ ਮੰਤਰੀ ਸਾਬਤ ਹੋ ਸਕਦੇ ਸਨ, ਪਰ ਦਿੱਲੀ ਵਾਲੀ ਟੀਮ ਨੇ ਪਹਿਲੇ ਦਿਨ ਤੋਂ ਉਹਨਾਂ ਦੀਆਂ ਚੁਫੇਰਿਓਂ ਤੜਾਫਾਂ ਖਿੱਚੀਆਂ ਹੋਈਆਂ ਸਨ। ਜਿੰਨੇ ਗਲਤ ਫੈਸਲੇ ਹੋਏ, ਉਹ ਦਿੱਲੀ ਵਾਲਿਆਂ ਨੇ ਕਰਵਾਏ। ਸਭ ਤੋਂ ਪਹਿਲਾਂ ਰਾਜ ਸਭਾ ਵਿੱਚ ਨੁਮਾਇੰਦੇ ਭੇਜਣ ਲੱਗਿਆ ਭਗਵੰਤ ਦੀ ਨਹੀਂ ਚੱਲੀ, ਸਭ ਕੇਜਰੀਵਾਲ ਨੇ ਜਾਂ ਉਹਨਾਂ ਦੀ ਟੀਮ ਨੇ ਆਪਣੀ ਮਰਜ਼ੀ ਨਾਲ ਭੇਜੇ। ਅੱਜ ਵੀ ਪੰਜਾਬ ਦੇ ਹਰ ਮਹਿਕਮੇ ਵਿੱਚ ਯੂਪੀ, ਬਿਹਾਰ ਜਾਂ ਦਿੱਲੀ ਤੋਂ ਆਏ ਇੱਕ ਇੱਕ ਆਪਣਾ ਚਹੇਤਾ ਨਿਗਰਾਨੀ ਲਈ ਜਾਂ ਕਮਾਊ ਪੁੱਤ ਵਜੋਂ ਕੇਜਰੀਵਾਲ ਨੇ ਬਿਠਾਇਆ ਹੋਇਆ। ਭਗਵੰਤ ਮਾਨ ਦੇ ਕੰਮ ਵਿੱਚ ਇੰਨੀ ਦਖਲਅੰਦਾਜ਼ੀ ਹੈ ਕਿ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਏ ਲੱਗਦੇ ਨੇ। ਜਿਹੜੇ ਲੋਕ ਇਹ ਕਹਿੰਦੇ ਨੇ ਕਿ ਭਗਵੰਤ ਮਾਨ ਸ਼ਰਾਬ ਪੀਂਦੇ ਨੇ, ਸ਼ਾਇਦ ਇਸ ਦਾ ਵੱਡਾ ਕਾਰਨ ਇਹ ਹੈ ਕਿ ਸਭ ਕੁਝ ਉਹਨਾਂ ਦੇ ਬਰਦਾਸ਼ਤ ਤੋਂ ਬਾਹਰ ਹੋਇਆ ਪਿਆ ਤੇ ਸੁਪਨੇ ਟੁੱਟਦੇ ਨਜ਼ਰ ਆ ਰਹੇ ਨੇ। ਹੁਣ ਇਹ ਕਿਆਸਰਾਈਆਂ ਚੱਲ ਰਹੀਆਂ ਨੇ ਕਿ ਭਗਵੰਤ ਮਾਨ ਇਸ ਕਰਕੇ ਬਿਮਾਰ ਹੋਏ ਨੇ, ਉਸ ਤੋਂ ਮੁੱਖ ਮੰਤਰੀ ਦੀ ਕੁਰਸੀ ਖੋਹਣ ਦੀ ਤਿਆਰੀ ਹੋ ਚੁੱਕੀ ਹੈ। ਕੁਝ ਨਾਮ ਮੀਡੀਆ ਵਿੱਚ ਆਏ ਨੇ ਕਿ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਪਰ ਇੱਕ ਗੱਲ ਸਪਸ਼ਟ ਹੈ ਕਿ ਕਾਂਗਰਸ ਦਾ ਹਾਲ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਨੂੰ ਲਾਂਭੇ ਕਰਨ ਤੋਂ ਬਾਅਦ ਅਗਲੀ ਚੋਣ ਵਿੱਚ ਕਾਂਗਰਸ ਦੇ ਪੱਲੇ ਕੀ ਪਿਆ? ਸਿਰਫ ਡੇਢ ਦਰਜਨ ਸੀਟਾਂ ਤੇ ਕਾਮਯਾਬੀ ਮਿਲੀ। ਇਸੇ ਤਰ੍ਹਾਂ ਬੇਸ਼ੱਕ ਬਾਦਲ ਪਰਿਵਾਰ ਤੋਂ ਗਲਤੀਆਂ ਹੋਈਆਂ, ਪਰ ਜਦ ਸਾਰੇ ਸਿੱਖ ਬਾਦਲ ਦਲ ਨੂੰ ਲਾਂਭਾ ਕਰਨ ਲਈ ਤੁਰੇ ਤਾਂ ਅਕਾਲੀ ਦਲ ਨੂੰ ਵੀ ਰਲ ਮਿਲ ਕੇ ਤਿੰਨ ਸੀਟਾਂ ਤੇ ਸਬਰ ਕਰਨਾ ਪਿਆ। ਕੋਈ ਬਣਿਆ ਢਾਂਚਾ ਤੋੜਨਾ ਬਹੁਤ ਸੌਖਾ ਹੁੰਦਾ, ਪਰ ਨਵਾਂ ਬਣਾਉਣ ਲਈ ਖੂਨ ਪਸੀਨਾ ਡੋਲਣਾ ਪੈਂਦਾ। ਬਾਦਲ ਦਾ ਵਿਰੋਧ ਕਰਨ ਵਾਲੇ ਸਿਰਫ ਵਿਰੋਧ ਜੋਗੇ ਰਹਿ ਗਏ, ਨਵਾਂ ਅਕਾਲੀ ਦਲ ਪੈਦਾ ਨਹੀਂ ਕਰ ਸਕੇ, ਜਿਸ ਦਾ ਨਤੀਜਾ ਹੋਇਆ ਕਿ ਅੱਜ ਸਿੱਖ ਸਿਆਸਤ ਸਹਿਕ ਰਹੀ ਹੈ। ਕਾਂਗਰਸ ਦਾ ਹਾਲ ਇਹ ਹੈ ਕਿ ਦਰਜਨ ਮੁੱਖ ਮੰਤਰੀ ਬਣਨ ਨੂੰ ਲੇਲੜੀਆਂ ਕੱਢ ਰਹੇ ਨੇ। ਇਸੇ ਤਰ੍ਹਾਂ ਜੇ ਭਗਵੰਤ ਮਾਨ ਨੂੰ ਹਟਾਇਆ ਜਾਂਦਾ ਤਾਂ ਆਮ ਆਦਮੀ ਪਾਰਟੀ ਦਾ ਹਾਲ ਵੀ ਇਹੋ ਹੋਣਾ ਹੈ। ਇੱਕ ਪਾਰਟੀ ਬੀਜੇਪੀ, ਜਿਸ ਦੇ ਪੰਜਾਬ ਵਿੱਚ ਪੈਰ ਨਹੀਂ ਲੱਗ ਰਹੇ, ਉਹ ਸੱਤਾ ਦੇ ਅਸਮਾਨ ਅਤੇ ਲੋਕਾਂ ਦੀ ਧਰਤੀ ਵਿਚਾਲੇ ਲਟਕ ਰਹੀ ਹੈ। ਉਹ ਵੀ ਸਾਜ਼ਿਸ਼ਾਂ ਕਰ ਰਹੇ ਹੋਣਗੇ ਕਿਤੇ ਨਾ ਕਿਤੇ। ਕੇਜਰੀਵਾਲ ਵੀ ਆਰਐਸਐਸ ਦੀ ਪੈਦਾਇਸ਼ ਨੇ, ਜੋ ਪੰਜਾਬ ਵਿੱਚ ਬੀਜੇਪੀ ਦੇ ਪੈਰ ਲਵਾਉਣਾ ਚਾਹੁੰਦੇ ਨੇ। ਇਸੇ ਕਰਕੇ ਹੁਣ ਤੱਕ ਜਿੰਨੇ ਫੈਸਲੇ ਪੰਜਾਬ ਸਰਕਾਰ ਦੇ ਹੋਏ ਨੇ, ਉਹ ਪੰਜਾਬ ਦੀ ਸਰਕਾਰ ਅਤੇ ਲੋਕਾਂ ਦੇ ਉਲਟ ਹੋਏ ਨੇ, ਪਰ ਉਸ ਦਾ ਕਾਰਨ ਭਗਵੰਤ ਮਾਨ ਨਹੀਂ, ਸਗੋਂ ਉਸ ਲਈ ਜ਼ਿੰਮੇਵਾਰ ਦਿੱਲੀ ਦੀ ਕੇਜਰੀਵਾਲ ਟੀਮ ਹੈ। ਜੇ ਅੱਜ ਭਗਵੰਤ ਮਾਨ ਬਿਮਾਰ ਨੇ ਤਾਂ ਉਹਨਾਂ ਦੀ ਵਿਆਖਿਆ ਬੇਸ਼ੱਕ ਕੋਈ ਵੱਧ ਸ਼ਰਾਬ ਪੀਣ ਨਾਲ ਕਰੇ, ਪਰੰਤੂ ਅਸਲ ਸਮੱਸਿਆ ਇਹ ਹੈ ਕਿ ਭਗਵੰਤ ਮਾਨ ਉੱਤੇ ਦਿੱਲੀ ਦਾ ਮਾਨਸਿਕ ਪ੍ਰੈਸ਼ਰ ਇੰਨਾ ਵੱਧ ਚੁੱਕਿਆ ਕਿ ਉਹ ਮਾਨਸਿਕ ਪਰੇਸ਼ਾਨੀ ਕਰਕੇ ਸਰੀਰਕ ਤੌਰ ਤੇ ਵੀ ਬਿਮਾਰ ਹੋ ਗਏ ਨੇ। ਇਹਨਾਂ ਹਾਲਾਤਾਂ ਵਿੱਚ ਜੇ ਭਗਵੰਤ ਮਾਨ ਬਦਲਦਾ ਤਾਂ ਸਮਝੋ ਝਾੜੂ ਦਾ ਮੁੱਠਾ ਟੁੱਟ ਗਿਆ ਤੇ ਤੀਲਾ ਖਿੱਲਰ ਜਾਣਗੀਆਂ। ਜ਼ਿਕਰਯੋਗ ਹੈ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਆਪਣੀ ਤਬੀਅਤ ਖਰਾਬ ਹੋਣ ਕਾਰਨ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ। ਦੂਜੇ ਪਾਸੇ ਸੀਐਮ ਦੀ ਸਿਹਤ ਨੂੰ ਲੈ ਕੇ ਉੱਠੇ ਸਵਾਲਾਂ ਦਾ ਜਵਾਬ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਬਲਤੇਜ ਸਿੰਘ ਪੰਨੂ ਨੇ ਪੋਸਟ ਕਰਕੇ ਦਿੱਤਾ। ਹਕੀਕਤ ਨੂੰ ਸਹੀ ਤਰੀਕੇ ਨਾਲ ਸਮਝੋ ਤਾਂ ਹੜ੍ਹਾਂ ਵਿੱਚ ਫਸੇ ਲੋਕਾਂ ਦੀ ਮਦਦ ਕਰੋ। ਅਸਲ ਵਿੱਚ ਕਾਂਗਰਸੀ ਨੇਤਾ ਅਤੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਦਾਅਵਾ ਕੀਤਾ ਸੀ ਕਿ ਪੰਜਾਬ ਸਰਕਾਰ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਲਈ ਗੰਭੀਰ ਨਹੀਂ ਹੈ। ਉਹਨਾਂ ਦਾ ਕਹਿਣਾ ਸੀ ਕਿ ਆਫਤਾਂ ਸੰਬੰਧੀ ਮਹੱਤਵਪੂਰਨ ਕੈਬਨਿਟ ਸਮੀਖਿਆ ਬੈਠਕ ਸੀਐਮ ਭਗਵੰਤ ਮਾਨ ਦੀ ਤਬੀਅਤ ਖਰਾਬ ਹੋਣ ਕਰਕੇ ਨਹੀਂ, ਸਗੋਂ ਅੰਦਰੂਨੀ ਝਗੜੇ ਕਾਰਨ ਰੱਦ ਕੀਤੀ ਗਈ ਹੈ। ਡਿਜੀਟਲ ਮੀਡੀਆ ਤੇ ਵੀ ਕੁਝ ਲੋਕਾਂ ਨੇ ਸੀਐਮ ਦੀ ਸਿਹਤ ਬਾਰੇ ਪੋਸਟਾਂ ਸਾਂਝੀਆਂ ਕੀਤੀਆਂ। ਇਸ ਦੇ ਬਾਅਦ ਆਮ ਆਦਮੀ ਪਾਰਟੀ ਦੇ ਨੇਤਾ ਬਲਤੇਜ ਪੰਨੂ ਨੇ ਕਿਸੇ ਦਾ ਨਾਂ ਲਏ ਬਿਨਾਂ ਲਿਖਿਆ, ਆਪਣੇ ਡਿਜੀਟਲ ਮੀਡੀਆ ਤੇ ਕਮੈਂਟ ਤੇ ਲਾਈਕਸ ਲੈਣ ਲਈ ਇਸ ਨੀਵੇਂ ਪੱਧਰ ਤੇ ਨਾ ਉਤਰ ਜਾਓ ਕਿ ਜਦ ਕਿਤੇ ਤੁਸੀਂ ਇਕੱਲੇ ਬੈਠ ਕੇ ਸੋਚੋ ਤਾਂ ਤੁਸੀਂ ਆਪਣੇ ਆਪ ਨਾਲ ਅੱਖ ਨਾ ਮਿਲਾ ਸਕੋ। ਜੇਕਰ ਕਿਤੇ ਮੌਕਾ ਮਿਲਿਆ ਤਾਂ ਮੈਂ ਉਹ ਬਹੁਤ ਸਾਰੇ ਬੀਬੇ ਚਿਹਰੇ ਇਸ ਤਰ੍ਹਾਂ ਨੰਗੇ ਕਰ ਸਕਦਾ ਕਿ ਉਹ ਅੱਗੇ ਤੋਂ ਲਿਖਣ ਜੋਗੇ ਨਹੀਂ ਰਹਿਣਗੇ। ਉਹਨਾਂ ਦੀ ਕਿਸੇ ਪੱਧਰ ਤੱਕ ਮਦਦ ਮੈਂ ਕੀਤੀ ਹੈ ਤੇ ਉਹਨਾਂ ਚਿਹਰਿਆਂ ਦੀ ਨਜ਼ਰ ਨਾ ਆਉਣ ਵਾਲੀ ਅਸਲੀਅਤ ਕੀ ਹੈ? ਸਿਆਣੇ ਕਹਿੰਦੇ ਨੇ ਕਿ ਨੇਕੀ ਕਰ ਤੇ ਖੂਹ ਵਿੱਚ ਪਾ। ਕਿੰਨੀ ਕੁ ਦੇਰ ਤੱਕ ਇਹਨਾਂ ਲੋਕਾਂ ਦੀਆਂ ਵਿਥਵੀਆਂ ਸੁਣ ਸਕਦੇ ਹੋ, ਉਹ ਵੀ ਉਸ ਵੇਲੇ ਜਦ ਕੋਈ ਅਹਿਮ ਅਹੁਦੇ ਤੇ ਬੈਠਾ ਵਿਅਕਤੀ ਸਿਹਤ ਪੱਖੋਂ ਠੀਕ ਨਾ ਹੋਣ ਕਰਕੇ ਹਸਪਤਾਲ ਦਾਖਲ ਹੋ ਗਿਆ। ਹੱਦ ਹੈ ਕਿ ਤੁਸੀਂ ਕਿਸ ਹੱਦ ਤੱਕ ਡਿੱਗਣ ਦਾ ਨਵਾਂ ਰਿਕਾਰਡ ਸਥਾਪਿਤ ਕਰਨ ਵਾਲੇ ਪਾਸੇ ਤੁਰ ਪਏ ਹੋ। ਜੇਕਰ ਪੰਜਾਬ ਪ੍ਰਤੀ ਕੋਈ ਮਾੜੀ ਮੋਟੀ ਵੀ ਹਮਦਰਦੀ ਤੁਹਾਡੇ ਚੰਦ ਕੁ ਲੋਕਾਂ ਵਿੱਚ ਬਚੀ ਹੈ ਤਾਂ ਪੰਜਾਬ ਦੀ ਇਸ ਵੇਲੇ ਬਹੁਤ ਵੱਡੀ ਗਿਣਤੀ 'ਚ ਜੋ ਹੜ੍ਹਾਂ ਵਿੱਚ ਬਹੁਤ ਹੀ ਬੁਰੀ ਤਰ੍ਹਾਂ ਫਸੀ ਹੋਈ ਆ, ਉਸ ਦੀ ਮਦਦ ਵਾਲੇ ਪਾਸੇ ਤੁਰ ਪਓ। ਪਰ ਤੁਸੀਂ ਤੁਰੋਗੇ ਨਹੀਂ, ਕਿਉਂਕਿ ਤੁਹਾਨੂੰ ਤਾਂ ਕਮੈਂਟਸ ਸ਼ੇਅਰ ਚਾਹੀਦੇ ਨੇ ਜੋ ਪੋਜ਼ਿਟਿਵ ਕੰਮ ਕਰਕੇ ਨਹੀਂ ਮਿਲਦੇ। ਰੱਬ ਤੁਹਾਨੂੰ ਹਾਲ ਦੀ ਘੜੀ ਸੁਮੱਤ ਬਖਸ਼ੇ। ਅਸਲ ਵਿੱਚ ਪੰਜਾਬ ਵਿੱਚ ਆਏ ਹੜ੍ਹਾਂ ਤੋਂ ਬਾਅਦ ਸੀਐਮ ਭਗਵੰਤ ਮਾਨ ਖੁਦ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਸਨ। ਇਸ ਦੌਰਾਨ ਉਹਨਾਂ ਦੀ ਤਬੀਅਤ ਗੰਭੀਰ ਹੋ ਗਈ ਸੀ। ਤਿੰਨ ਤਾਰੀਖ ਨੂੰ ਉਹ ਚੰਡੀਗੜ੍ਹ ਸਥਿਤ ਆਪਣੀ ਸਰਕਾਰੀ ਰਿਹਾਇਸ਼ ਵਿੱਚ ਵਾਪਸ ਆਏ। ਅਗਲੇ ਦਿਨ ਉਹਨਾਂ ਨੇ ਗੁਰਦਾਸਪੁਰ ਜਾਣਾ ਸੀ, ਪਰ ਤਬੀਅਤ ਖਰਾਬ ਹੋਣ ਕਾਰਨ ਉਹਨਾਂ ਦਾ ਕਾਰਜਕ੍ਰਮ ਰੱਦ ਕਰ ਦਿੱਤਾ ਗਿਆ। ਸੀਐਮ ਭਗਵੰਤ ਮਾਨ ਦੀ ਤਬੀਅਤ ਪਿਛਲੇ ਸਾਲ ਗੰਭੀਰ ਹੋਈ ਸੀ। ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਵੀ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ। ਰੂਟੀਨ ਚੈੱਕਅਪ ਦੌਰਾਨ ਪਤਾ ਲੱਗਿਆ ਸੀ ਕਿ ਉਹਨਾਂ ਦੇ ਫੇਫੜਿਆਂ ਦੀ ਧਮਨੀ ਵਿੱਚ ਸੋਜ ਸੀ, ਜਿਸ ਕਾਰਨ ਦਿਲ ਤੇ ਦਬਾਅ ਵੱਧ ਰਿਹਾ ਸੀ ਅਤੇ ਬਲੱਡ ਪ੍ਰੈਸ਼ਰ ਅਸਥਿਰ ਹੋ ਰਿਹਾ ਸੀ। ਪਰ ਉਸ ਵੇਲੇ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋਣ ਤੋਂ ਬਾਅਦ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਸੀ।